ਸਰਕਾਰ ਨੇ ਇੱਥੋਂ ਤੱਕ ਵੀ ਕਿਹਾ ਕਿ ਜਿਹੜਾ ਇਲੈਕਸ਼ਨ ਵੀ ਹੋਊਗਾ, ਜਿੱਥੇ ਇਲੈਕਸ਼ਨ ਹੋਣਾ ਤਾਂ ਉਹ ਪਾਰਟੀਆਂ ਦੇ ਸਿੰਬਲਾਂ 'ਤੇ ਨਹੀਂ ਹੋਣਾ ਚਾਹੀਦਾ। ਸੋ 7 ਸਾਡੇ ਪੰਚਾਇਤਾਂ ਜਿਹੜੀਆਂ ਹੈਗੀਆਂ ਫਰੀਦਕੋਟ ਬਲਾਕ ਦੀਆਂ, ਉਹਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਅਤੇ ਉਹਨਾਂ ਨੂੰ 5-5 ਲੱਖ ਰੁਪਏ ਦੇ ਚੈੱਕ। ਅਸੀਂ ਕੋਈ ਆਪਦਾ ਬੰਦਾ ਨਹੀਂ ਥੋਪਿਆ ਵੀ ਜੇ ਸਾਡੇ ਪਿੰਡ ਦੇ ਤੇ ਇਸ 'ਤੇ ਤੁਸੀਂ ਸਰਬਸੰਮਤੀ ਕਰੋਗੇ ਤਾਂ ਸਰਬਸੰਮਤੀ ਹੋਊ। ਕਈ ਪਿੰਡਾਂ ਦੇ ਵਿੱਚ ਇਹ ਆ ਵੀ ਉਹ ਉੱਥੇ ਕੰਮ ਇਹੋ ਜਿਹਾ ਵੀ ਕੰਮ ਹੋਵੇ ਨਾ ਹੋਵੇ ਜੀ, ਜੇ ਆਹ ਬਣਾਉਂਦਾ ਤਾਂ ਇਹ ਨਹੀਂ ਹੋਣ ਦੇਣਾ। ਪਿੰਡਾਂ ਦੇ ਵਿੱਚ ਪਹਿਲਾਂ ਦਾ ਕਲਚਰ ਹੀ ਇਸ ਤਰ੍ਹਾਂ ਦਾ ਵੀ ਸਾਡੀ ਇਹਨਾਂ ਨੇ ਗਲੀ ਨਹੀਂ ਬਣਾਈ ਸੀ, ਅੱਜ ਅਸੀਂ ਐਤਕੀ ਇਹਨਾਂ ਦੀ ਨਹੀਂ ਬਣਨ ਦੇਣੀ, ਇਹਨਾਂ ਨੇ ਸਾਡੀ ਪੁਲੀ ਗਲਤ ਬਣਾਈ ਸੀ, ਅਸੀਂ ਇਹਨਾਂ ਦੀ ਪੁਲੀ ਗਲਤ।
ਸਾਡੀ ਪੰਚਾਇਤ ਨੇ ਵੀ ਇਸ ਦਾ ਖੁਸ਼ੀ ਮਨਾਈ ਆ ਬਈ ਸਾਨੂੰ ਇਨਾਮ ਮਿਲਿਆ ਅਤੇ ਪਿੰਡ ਦੇ ਸਹਿਯੋਗ ਵਾਸਤੇ ਦਿੱਤਾ ਗਿਆ। ਠੀਕ ਹੈ, ਅਗਾਂਹ ਵੀ ਅੱਗੇ ਵਾਸਤੇ ਸਾਨੂੰ ਮਿਲੂਗਾ MLA ਸਾਹਿਬ ਦੇ।
ਨੂੰ ਪੱਖਪਾਤ ਤੋਂ ਉੱਪਰ ਉੱਠ ਕੇ ਕੰਮ ਕਰਨੇ ਚਾਹੀਦੇ ਤਾਂ ਜੋ ਉਹਨੂੰ ਆਉਣ ਵਾਲੀ ਲੋਕੀ ਸਰਬਸੰਮਤੀ ਨਾਲ ਚੁਣ ਲੈਣ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਮੁੱਖ ਮੰਤਰੀ ਪੰਜਾਬ ਵੱਲੋਂ ਪਿਛਲੇ ਸਮੇਂ ਦੇ ਵਿੱਚ ਜਦੋਂ ਪੰਚਾਇਤੀ ਚੋਣਾਂ ਹੋਣੀਆਂ ਸੀ, ਉਸ ਤੋਂ ਪਹਿਲਾਂ ਇੱਕ ਵੱਡਾ ਐਲਾਨ ਕੀਤਾ ਸੀਗਾ ਕਿ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣਨਗੀਆਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਪਿੰਡ ਦੇ ਵਿੱਚ ਏਕਤਾ ਹੋਊਗੀ, ਤਾਂ ਉਹਨਾਂ ਪੰਚਾਇਤਾਂ ਨੂੰ ਇਨਾਮੀ ਰਾਸ਼ੀ ਦਿੱਤੀ ਜਾਵੇਗੀ 5-5 ਲੱਖ ਰੁਪਈਆ। ਤਾਂ ਉਹਨਾਂ ਸ਼ਬਦਾਂ ਤੇ ਮੁੱਖ ਮੰਤਰੀ ਪੰਜਾਬ ਖਰੇ ਉਤਰੇ ਨੇ। ਫਰੀਦਕੋਟ ਦੀ ਗੱਲ ਕਰੀਏ ਤਾਂ ਫਰੀਦਕੋਟ ਦੇ ਵਿੱਚ ਵੀ 7 ਤੋਂ 8 ਦੇ ਕਰੀਬ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਜਿਹੜੀਆਂ ਬਣੀਆਂ ਸੀਗੀਆਂ, ਤਾਂ ਉਹਨਾਂ ਨੂੰ ਇਨਾਮ ਜਿਹੜੇ ਦਿੱਤੇ ਗਏ ਨੇ, ਇਨਾਮੀ ਰਾਸ਼ੀ ਦਿੱਤੀ ਗਈ ਨੇ। ਤੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਆਪਣੇ ਹਲਕੇ ਦੇ ਸਾਰੇ ਜਿਹੜੇ ਉਹ ਸਰਬਸੰਮਤੀ ਦੇ ਨਾਲ ਪੰਚਾਇਤ ਤਿਆਰ ਹੋਈ ਸੀ, ਉਹਨਾਂ ਦਾ ਮਾਣ ਸਨਮਾਨ ਕੀਤਾ ਔਰ ਉਹਨਾਂ ਨੂੰ ਇਨਾਮੀ ਰਾਸ਼ੀ ਦਿੱਤੀ ਹੈ। ਗੱਲਬਾਤ ਕਰਦੇ ਹਾਂ, ਵਿਧਾਇਕ ਗੁਰਦਿੱਤ ਸਿੰਘ ਸੇਖੋਂ ਸਾਡੇ ਨਾਲ ਹੈ। ਸੇਖੋਂ ਸਾਹਿਬ, ਸਭ ਤੋਂ ਪਹਿਲਾਂ ਮੁਬਾਰਕਾਂ, ਜੋ ਮੁੱਖ ਮੰਤਰੀ ਪੰਜਾਬ ਨੇ ਵਾਅਦਾ ਕੀਤਾ ਸੀ ਉਹ ਪੂਰਾ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਨੇ ਇਹ ਉਪਰਾਲਾ ਕੀਤਾ ਸੀ ਕਿ ਅਸੀਂ ਪਿੰਡਾਂ 'ਚ ਭਾਈਚਾਰਾ ਜਿਹੜਾ ਉਹਨੂੰ ਕਾਇਮ ਕਰੀਏ। ਸਰਕਾਰ ਨੇ ਇੱਥੋਂ ਤੱਕ ਵੀ ਕਿਹਾ ਕਿ ਜਿਹੜਾ ਇਲੈਕਸ਼ਨ ਵੀ ਹੋਊਗਾ, ਜਿੱਥੇ ਇਲੈਕਸ਼ਨ ਹੋਣਾ ਤਾਂ ਉਹ ਪਾਰਟੀਆਂ ਦੇ ਸਿੰਬਲਾਂ 'ਤੇ ਨਹੀਂ ਹੋਣਾ ਚਾਹੀਦਾ, ਕਿਉਂਕਿ ਕਈ ਵਾਰੀ ਕੀ ਹੁੰਦਾ, ਸਿੰਬਲ ਦੇ ਚੱਕਰ ਦੇ ਵਿੱਚ ਜਿਹੜਾ ਹੈ ਉਹ ਫਿਰ ਪਾਰਟੀਆਂ ਆਪਦੇ ਆਪਦੇ ਜਿਹੜੇ ਹੈ ਸਰਪੰਚ ਖੜ੍ਹੇ ਕਰਦੀਆਂ ਅਤੇ ਉਹ ਫਿਰ ਇਸ ਤਰ੍ਹਾਂ ਹੁੰਦਾ ਵੀ ਅਕਾਲੀ ਹਾਰ ਗਿਆ, ਕਾਂਗਰਸੀ ਹਾਰਿਆ, ਜਾਂ ਕੋਈ ਵੀ ਹਾਰ ਜਿੱਤ ਹੈ ਜਿਹੜੀ ਉਹ ਪਾਰਟੀ ਦੀ ਹੁੰਦੀ ਹੈ। ਤੋ ਇਹਦੇ ਨਾਲ ਕਈ ਵਾਰ ਉਹ ਜਿਹੜੇ ਆਪਣੇ ਉਹ ਵੱਡੇ ਵੱਡੇ ਦੇਖਦੇ ਹਾਂ ਅਸੀਂ ਨੁਕਸਾਨ ਵੀ ਹੋ ਜਾਂਦੇ ਪਿੰਡਾਂ 'ਚ। ਤਾਂ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਅਸੀਂ 5 ਲੱਖ ਰੁਪਈਆ ਤਾਂ ਇਨਾਮ ਦੇਵਾਂਗੇ ਇੱਕ ਇਨਾਮ ਵਜੋਂ ਜਿਹੜਾ, ਅਤੇ ਦੂਜਾ ਜਿਹੜਾ ਪਿੰਡਾਂ ਦੇ ਵਿੱਚ ਲੜਾਈ ਝਗੜੇ ਖਤਮ ਹੋਣਗੇ। ਸਭ ਤੋਂ ਵੱਡੀ ਗੱਲ ਤਾਂ ਭਾਈਚਾਰਾ ਕਾਇਮ ਹੁੰਦਾ। ਸੋ 7 ਸਾਡੇ ਪੰਚਾਇਤਾਂ ਜਿਹੜੀਆਂ ਹੈਗੀਆਂ ਫਰੀਦਕੋਟ ਬਲਾਕ ਦੀਆਂ, ਉਹਨੂੰ ਸਰਬਸੰਮਤੀ ਨਾਲ ਚੁਣਿਆ ਗਿਆ ਅਤੇ ਉਹਨਾਂ ਨੂੰ 5-5 ਲੱਖ ਰੁਪਏ ਦੇ ਚੈੱਕ ਕੁਛ ਪਹਿਲਾਂ ਦਿੱਤੇ ਸੀ, ਕੁਛ ਅੱਜ ਬੁਲਾ ਕੇ ਜਿਹੜੇ ਆ ਰਹਿੰਦੇ ਸੀ ਸਰਪੰਚ ਸਾਹਿਬਾਨ, ਪੰਚਾਇਤ ਸਾਰੀ, ਉਹਨਾਂ ਨੂੰ 5-5 ਲੱਖ ਰੁਪਏ ਦਿੱਤਾ। ਔਰ ਇਹ ਪੈਸਾ ਜਿਹੜਾ ਪਿੰਡ ਦੇ ਕਿਸੇ ਵੀ ਵਿਕਾਸ ਕੰਮ 'ਤੇ ਲਾ ਸਕਦੇ ਹੋ, ਅਤੇ ਕੋਈ ਇਹ ਨਹੀਂ ਕੰਡੀਸ਼ਨ ਨਹੀਂ ਹੈ ਵੀ ਤੁਸੀਂ ਇਸੇ ਕੰਮ 'ਤੇ ਵਰਤੋਗੇ, ਅਤੇ ਸਾਰੇ ਜਿਹੜਾ ਪੈਸਾ ਉਹ ਕਿਸੇ ਵੀ ਪਰਪਜ਼ ਲਈ ਵਰਤ ਸਕਦੇ ਹੋ ਜਿੱਥੇ ਵੀ ਉਹਨਾਂ ਨੂੰ ਲੋੜ।
ਜਿਹੜੀਆਂ ਸੱਤਾਂ ਪਿੰਡਾਂ ਦੀ ਗੱਲ ਕੀਤੀ ਹੈ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਨੇ ਸਹਿਮਤੀ ਜਤਾਈ ਹੈ ਜਾਂ ਕਿਤੇ ਨਾ ਕਿਤੇ ਕਈ ਵਾਰੀ ਹੁੰਦਾ ਹੈ ਪਾਰਟੀ ਦਾ, ਆਮ ਆਦਮੀ ਪਾਰਟੀ ਜਿਵੇਂ ਤੁਹਾਡੀ ਮੌਜੂਦਾ ਸਰਕਾਰ ਹੈ, ਉਸ ਦਾ ਵੀ ਕਿਤੇ ਨਾ ਕਿਤੇ ਪ੍ਰੈਸ਼ਰ ਬਣ ਜਾਂਦਾ ਹੁੰਦਾ?
ਨਹੀਂ, ਬਿਲਕੁਲ ਨਹੀਂ। ਅਸੀਂ ਇਹ ਖੁੱਲ੍ਹਾ ਛੱਡਿਆ ਸੀਗਾ ਇਲੈਕਸ਼ਨ ਵੀ ਸਾਰਾ, ਵੀ ਜਿਹਨੇ ਮਰਜ਼ੀ ਲੜਨਾ। ਵਲੰਟੀਅਰ ਨੂੰ ਕਿਹਾ, ਪਹਿਲਾਂ ਤਾਂ ਕਿਹਾ ਵੀ ਸਰਬਸੰਮਤੀ ਲਈ ਜਾਓ ਹਰ ਪਿੰਡ 'ਚ, ਹਰ ਇੱਕ ਪਿੰਡ ਜਾ ਕੇ। ਮੈਂ ਵੀ ਕਈ ਪਿੰਡਾਂ 'ਚ ਬੋਲ ਕੇ ਵੀ ਆਇਆ ਸ਼ੁਰੂ ਦੇ ਵਿੱਚ ਵੀ ਤੁਸੀਂ ਸਰਬਸੰਮਤੀਆਂ ਕਰੋ। ਵਲੰਟੀਅਰ ਨੂੰ ਵੀ ਇਹ ਹਦਾਇਤ ਕੀਤੀ ਕਿ ਸਭ ਤੋਂ ਪਹਿਲਾਂ ਹੋਕਾ ਦਿਓ, ਗੁਰਦੁਆਰਾ ਸਾਹਿਬ 'ਚ ਇਕੱਠ ਕਰੋ। ਹਰ ਇੱਕ ਪਿੰਡ 'ਚ ਸਾਡਾ ਇਕੱਠ ਹੋਇਆ ਸਰਬਸੰਮਤੀ ਵਾਸਤੇ। ਹੋਈ ਜਾਂ ਨਹੀਂ ਹੋਈ ਉਹ ਬਾਅਦ ਦੀ ਗੱਲ ਹੈ, ਪਰ ਜਿੱਥੇ ਵੀ ਉਹ ਸਰਬਸੰਮਤੀ ਹੋਈ ਹੈ, ਅਸੀਂ ਇਹ ਨਹੀਂ ਪੁੱਛਿਆ ਵੀ ਕਿਹੜੇ ਬੰਦੇ ਤੇ ਕਿਹੜੀ ਪਾਰਟੀ ਦਾ ਬੰਦਾ, ਕਿਹਦੇ ਤੇ ਸਰਬਸੰਮਤੀ ਕਰਦੇ ਹਾਂ। ਜਿਹਦੇ ਤੇ ਪਿੰਡ ਸਰਬ ਸਹਿਮਤ ਸੀਗਾ, ਅਸੀਂ ਉਹਨਾਂ ਨੂੰ ਜਿਹੜਾ ਮੰਨ ਲਿਆ। ਅਸੀਂ ਕੋਈ ਆਪਦਾ ਬੰਦਾ ਨਹੀਂ ਥੋਪਿਆ ਵੀ ਜੇ ਸਾਡੇ ਪਿੰਡ ਦੇ ਤੇ ਇਸ 'ਤੇ ਤੁਸੀਂ ਸਰਬਸੰਮਤੀ ਕਰੋਗੇ ਤਾਂ ਸਰਬਸੰਮਤੀ ਹੋਊਗੀ। ਤਾਂ ਇਸ ਵਾਸਤੇ ਜਿਹੜਾ ਇਹ ਨਿਰੋਲ ਆ ਜਿਹੜੀ ਕਿ ਲੋਕਾਂ ਦੀ, ਪਿੰਡ ਦੇ ਲੋਕਾਂ ਦੀ ਜਿਹੜੀ ਆ ਉਹ ਭਾਈਚਾਰਕ ਸਾਂਝ ਦੇ ਨਾਲ ਜਿਹੜੀਆਂ ਪੰਚਾਇਤਾਂ ਚੁਣੀਆਂ ਗਈਆਂ।
ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੀ ਆਮ ਆਦਮੀ ਪਾਰਟੀ ਦੇ ਵਰਕਰਾਂ ਲੜਾਈ ਲੜੀ ਹੈ, ਸਰਪੰਚ ਬਣੇ ਹੈ, ਉਹ ਕਿੰਨੀਆਂ ਪੰਚਾਇਤਾਂ ਤਿਆਰ ਹੋਈਆਂ ਪੂਰੇ ਹਲਕੇ ਦੇ ਵਿੱਚ?
ਦੇਖੋ, ਸਾਡੇ 91 ਦੇ ਕਰੀਬ ਪੰਚਾਇਤਾਂ, ਜਿਹ 'ਚੋਂ ਸਾਡੀਆਂ 70 ਦੇ ਕਰੀਬ ਸਾਡੀਆਂ ਨਿਰੋਲ ਜਿਹੜੇ ਸਾਡੇ ਵਲੰਟੀਅਰ ਸੀਗੇ, ਅਤੇ ਉਦੋਂ ਅੱਗੇ ਤਕਰੀਬਨ ਅਸੀਂ ਬਹੁਤਿਆਂ ਨਾਲ ਵੀ ਸਾਡਾ ਵਿਰੋਧ ਨਹੀਂ ਹੈ ਕਿਤੇ, ਕੋਈ ਦੋ ਚਾਰਾਂ ਨੂੰ ਛੱਡ ਕੇ। ਉਦੋਂ ਬਾਅਦ ਵੀ ਜਿਹੜੇ ਸਾਡੇ ਜਾਂ ਸਾਡੇ ਬੰਦਿਆਂ ਦੀ ਹਮਾਇਤ ਨਾਲ ਬਣੇ ਆ। ਕਈ ਥਾਈਂ ਸਾਡੇ ਬੰਦੇ ਦੋਨੇ ਪਾਸੇ ਹੋ ਕੇ ਲੜੇ ਆ, ਜਾਂ ਸਾਡੇ ਆਪਦੇ ਵਲੰਟੀਅਰ ਨਹੀਂ ਸੀ ਤਾਂ ਵਲੰਟੀਅਰ ਅੱਡੋ ਅੱਡੀ ਹੋ ਕੇ ਦੂਜੇ ਬੰਦਿਆਂ ਦੀ ਸਪੋਰਟ ਕੀਤੀ ਹੈ। ਤਾਂ ਉਹ ਵੀ ਸਾਰੇ ਇੱਥੇ ਆਉਂਦੇ, ਸਭ ਦਾ ਕੰਮ ਕਾਰ ਕਰਦੇ ਆ। ਕੋਈ ਹੈ ਨਹੀਂ, ਇੱਕ ਦੋ ਪੰਚਾਇਤਾਂ ਹੈਗੀਆਂ ਜਿਹੜੀਆਂ ਕੋਈ ਜ਼ਿਆਦਾ ਕੱਟੜ ਹੈ, ਉਹ ਆਪਦੇ ਆਪ ਨੂੰ ਜਿਹੜਾ ਪਾਰਟੀ ਦਾ ਝੰਡਾ ਚੱਕਦੇ ਆ, ਨਹੀਂ ਤਾਂ ਸਾਰੇ ਸਰਪੰਚ ਸਾਹਿਬਾਨ ਇੱਥੇ ਆਉਂਦੇ ਆ ਅਤੇ ਸਾਰਿਆਂ ਦੇ ਕੰਮ ਕਰਦੇ।
ਜਿਵੇਂ ਹੁਣ ਸਾਰੇ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਲਈ ਤਾਂ ਚਲੋ ਸਰਕਾਰਾਂ ਵੱਲੋਂ ਕੰਮ ਕੀਤਾ ਜਾ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਹੁਣ 7 ਦੇ ਕਰੀਬ ਹੈ ਜਿਹੜੀਆਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਤਿਆਰ ਹੋਈਆਂ, ਉਹਨਾਂ ਵਾਸਤੇ ਜ਼ਿਆਦਾ ਵਿਕਾਸ ਕਾਰਜ ਹੋਣਗੇ, ਪੰਜਾਬ ਸਰਕਾਰ ਦਾ ਜ਼ਿਆਦਾ ਉਹਨਾਂ ਨੂੰ ਬੈਨੀਫਿਟ ਮਿਲੂਗਾ ਜਾਂ ਸਾਰੀਆਂ ਨੂੰ ਮਿਲੂਗਾ?
ਦੇਖੋ, ਕੰਮ ਜਿਹੜਾ ਕੋਈ ਵੀ ਹੁੰਦਾ ਉਹ ਸਰਪੰਚਾਂ ਦੀ ਹਿੰਮਤ ਨਾਲ ਹੁੰਦੇ ਆ, ਬਹੁਤ ਸਾਰੇ ਥਵਾਕ ਦੇ ਨਾਲ ਹੁੰਦਾ ਪਿੰਡ ਦੇ। ਕਈ ਪਿੰਡਾਂ ਦੇ ਵਿੱਚ ਇਹ ਆ ਵੀ ਉਹ ਉੱਥੇ ਕੰਮ ਇਹੋ ਜਿਹਾ ਵੀ ਕੰਮ ਹੋਵੇ ਨਾ ਹੋਵੇ ਜੀ, ਜੇ ਆਹ ਬਣਾਉਂਦਾ ਤਾਂ ਇਹ ਨਹੀਂ ਹੋਣ ਦੇਣਾ। ਰੋਕਣ ਵਾਲੇ ਜਿਹੜੇ ਬੰਦੇ ਆ, ਮੈਂ ਹਮੇਸ਼ਾ ਜਿਹੜਾ ਮੇਰੇ ਕੋਲ ਇੱਥੇ ਕਿਸੇ ਕੰਮ ਨੂੰ ਰੁਕਾਉਣ ਆਉਂਦਾ, ਮੈਂ ਉਹਨੂੰ ਝਿੜਕਦਾ ਵੀ ਯਾਰ ਤੁਹਾਨੂੰ ਮੌਕਾ ਮਿਲਿਆ 5 ਸਾਲ 'ਚ ਕੰਮ ਕਰ ਲਓ, ਫਿਰ ਵਿਖਾਓਗੇ ਕੀ? ਸੋ ਇਸ ਕਰਕੇ ਅਸੀਂ ਜਿਹੜਾ ਵੀ ਬੰਦਾ ਜੋ ਕੰਮ ਕਰਨਾ ਚਾਹੁੰਦਾ ਮਤੇ ਪਾ ਕੇ ਲਿਆਉਂਦੇ ਆ, ਉਹਨੂੰ ਕਹਿੰਦੇ ਵੀ ਕਰੋ ਭਾਈ ਕੰਮ। ਅਫਸਰਾਂ ਨੂੰ ਵੀ ਕਹੀਦਾ ਵੀ ਅਸੀਂ ਤੇਜ਼ੀ ਲਿਆਓ ਕੰਮ ਦੀ, ਕੋਈ ਕੰਡੀਸ਼ਨ ਨਹੀਂ ਗੀ ਕਿਤੇ ਕਿਸੇ ਵਾਸਤੇ ਵੀ ਅਸੀਂ ਆਹ ਕੰਮ ਨਹੀਂ ਕਰਨਾ, ਉਹ ਨਹੀਂ ਕਰਨਾ। ਸੋ ਸਾਰਿਆਂ ਦੇ ਲਈ ਓਪਨ ਹੈ, ਜਿਹੜਾ ਜਿਹੜਾ ਕੰਮ ਕਰ ਸਕਦਾ। ਇਹ ਹੁਣ ਹਿੰਮਤ ਇਹ ਹੈ ਵੀ ਜਿਹੜੇ ਆਪਦੀ ਹਿੰਮਤ ਨਾਲ ਕਿਹੜਾ ਵੱਧ ਕੰਮ ਕਰਾਉਂਦਾ ਕਿਹੜਾ।
ਫਰਕ ਤਾਂ ਪੈਂਦਾ ਨਾ ਜੀ, ਜਿਵੇਂ ਹੁਣ ਸਰਬਸੰਮਤੀ ਦੇ ਨਾਲ ਪੰਚਾਇਤਾਂ ਤਿਆਰ ਹੋਈਆਂ, ਜੇ ਇਹਨਾਂ ਨੂੰ ਸਰਕਾਰ ਹੋਰ ਜ਼ਿਆਦਾ ਬੈਨੀਫਿਟ ਦੇਊਗੀ, ਹੌਸਲਾ ਇਹਨਾਂ ਨੂੰ ਮਿਲੂਗਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹੋ ਸਕਦਾ ਪਿੰਡਾਂ ਦੇ ਵਿੱਚ ਵੀ ਸਰਬਸੰਮਤੀ ਦੇ ਨਾਲ ਪੰਚਾਇਤਾਂ ਤਿਆਰ ਹੋਣੀਆਂ ਸ਼ੁਰੂ ਹੋ ਜਾਣ।
ਦੇਖੋ, ਇਹ ਜਦੋਂ ਤੁਸੀਂ ਥਵਾਕ ਦੇ ਵਿੱਚੋਂ, ਇਹ ਨੈਚੁਰਲੀ ਹੈ ਕਿ ਜਿੱਥੇ ਪਿੰਡ ਦਾ ਥਵਾਕ ਉੱਥੇ ਕੰਮ ਵੱਧ ਹੋ ਜਾਂਦੇ। ਤੁਹਾਨੂੰ ਜਿਹੜੀ ਪਹਿਲਾਂ ਗੱਲ ਦੱਸੀ ਹੈ ਵੀ ਰੋਕਣ ਵਾਲੇ ਜ਼ਿਆਦੇ ਹੁੰਦੇ ਆ ਪਿੰਡਾਂ ਦੇ ਵਿੱਚ। ਪਹਿਲਾਂ ਦਾ ਕਲਚਰ ਹੀ ਇਸ ਤਰ੍ਹਾਂ ਦਾ ਵੀ ਸਾਡੀ ਇਹਨਾਂ ਨੇ ਗਲੀ ਨਹੀਂ ਬਣਾਈ ਸੀ, ਅੱਜ ਅਸੀਂ ਐਤਕੀ ਇਹਨਾਂ ਦੀ ਨਹੀਂ ਬਣਨ ਦੇਣੀ, ਇਹਨਾਂ ਨੇ ਸਾਡੀ ਪੁਲੀ ਗਲਤ ਬਣਾਈ ਸੀ, ਅਸੀਂ ਇਹਨਾਂ ਦੀ ਪੁਲੀ ਗਲਤ। ਪਰ ਉਸ ਤੋਂ ਅਸੀਂ ਉੱਪਰ ਉੱਠ ਕੇ ਸਭ ਨੂੰ ਕਿਹਾ ਤੇ ਇਹ ਤਾਂ ਕੁਦਰਤੀ ਤੌਰ 'ਤੇ ਜਿਹੜੇ ਪਿੰਡ ਦਾ ਥਵਾਕ ਹੈ, ਹੁਣ ਜਿੱਥੇ ਸਰਬਸੰਮਤੀ ਹੋਈ ਹੈ ਇਹਦਾ ਮਤਲਬ ਸਾਰਾ ਪਿੰਡ ਇਕੱਠਾ ਹੈ। ਜੇ ਉਹ ਸਾਰਾ ਪਿੰਡ ਇਕੱਠਾ ਹੋਊਗਾ ਆਪਣੇ ਆਪ ਕੰਮ ਵੱਧ ਹੋਣਗੇ, ਤਾਂ ਸਰਕਾਰ ਵੀ ਪੈਸੇ ਲਾਉਣ ਲੱਗੀ ਪਿੱਛੇ ਨਹੀਂ ਹਟਦੀ। ਹੁਣ 5-5 ਲੱਖ ਰੁਪਈਆ ਜਿਹੜਾ ਕਿਸੇ ਵੀ ਪਰਪਜ਼ ਵਾਸਤੇ ਲਾ ਸਕਦੇ ਹੋ, ਨਹੀਂ ਟਾਈਟ ਫੰਡ ਆਉਂਦੇ ਆ ਟਾਈਟ ਵੀ ਇਹ ਤੁਸੀਂ ਆਹ ਪੈਸਾ ਇਸੇ ਕੰਮ 'ਤੇ ਵਰਤ ਸਕਦੇ ਹੋ, ਤਾਂ ਇਹਦੇ ਲਈ ਖੁੱਲ੍ਹਾ ਹੈ। ਔਰ ਹੁਣ ਇਸ ਸਾਲ ਮੁੱਖ ਮੰਤਰੀ ਸਾਹਿਬ ਮੈਂ 5-5 ਕਰੋੜ ਰੁਪਈਆ ਸਾਰੇ MLA ਨੂੰ ਵੀ ਦਿੱਤਾ ਵੀ ਤੁਸੀਂ ਵੀ ਵੰਡੋ, ਉਹ 'ਚੋਂ ਅਸੀਂ ਵੀ ਵੰਡਾਂਗੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਿੱਥੇ ਲਾਉਣ ਦੀ ਲੋੜ ਹੈ। ਉਦੋਂ ਅੱਗੇ ਹੋਰ ਵੀ ਅਸੀਂ ਜਿਹੜਾ ਵੱਡੇ ਪੱਧਰ 'ਤੇ ਸਰਕਾਰ ਕੰਮ ਕਰ ਰਹੀ ਹੈ, ਜਿਹਦੇ ਉੱਤੇ ਹਰ ਇੱਕ ਪਿੰਡ ਨੂੰ ਜਿਹੜਾ ਵੱਡੇ ਗੱਫੇ ਦੇਵਾਂਗੇ ਤਾਂ ਕਿ ਪਿੰਡਾਂ ਦਾ ਵਿਕਾਸ ਹੋ ਸਕੇ।
MLA ਸਾਹਿਬ ਦਾ ਕਿਸ ਤਰੀਕੇ ਦਾ ਆਸ਼ੀਰਵਾਦ ਰਹੂ ਫਿਰ ਇਹਨਾਂ ਤੇ?
ਪੂਰਾ ਜੀ ਖੁੱਲ੍ਹਾ ਆਸ਼ੀਰਵਾਦ ਹੈ ਸਾਰਾ, ਜਿਹੜਾ ਜਿਹੜਾ ਕੰਮ ਹੋਣ ਵਾਲਾ ਪਹਿਲ ਦੇ ਆਧਾਰ 'ਤੇ ਅਸੀਂ ਲੱਗੇ ਹੋਏ ਹਾਂ, ਜਿੱਥੇ ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਕਰ ਸਕਦੇ ਹਾਂ ਉਹ ਕਰਾਂਗੇ, ਕਿਉਂਕਿ ਕਰਨ ਵਾਸਤੇ ਹੀ MLA ਬਣਿਆ, ਹੋਰ ਤਾਂ ਮੇਰਾ ਕੰਮ ਵੀ ਕੋਈ ਨਹੀਂ ਗਾ। ਮੈਂ ਹਮੇਸ਼ਾ ਸਾਰਿਆਂ ਨੂੰ ਮੈਂ ਕਿਹੜਾ ਹੋਰ ਹਲ ਵਾਹੁਣਾ, ਤੜਕੇ ਤੋਂ ਆਥਣ ਤਾਈਂ ਆਹੀ ਫੋਨ ਹੀ ਕਰਨੇ ਆ ਜਾਂ ਸਾਈਨ ਕਰਨੇ ਆ, ਅਤੇ ਜਿੱਥੇ ਸਾਈਨ ਹੋ ਹੋ ਕੇ ਕੰਮ ਹੁੰਦੇ ਉਹ ਕਰਾਂਗੇ, ਤਕੜੇ ਹੋ ਕਰਾਂਗੇ।
ਤਾਂ ਉਹ ਪੰਚਾਇਤਾਂ ਦੇ ਨੁਮਾਇੰਦੇ ਜਿਹੜੇ ਸਰਬਸੰਮਤੀ ਦੇ ਨਾਲ ਤਿਆਰ ਹੋਏ ਹੈ, ਉਹ ਵੀ ਇੱਥੇ ਮੌਜੂਦ ਨੇ। ਅੱਜ ਉਹਨਾਂ ਨੂੰ ਮਾਣ ਸਨਮਾਨ ਮਿਲਿਆ, 5-5 ਲੱਖ ਰੁਪਏ ਦੀ ਜਿਹੜੀ ਇਨਾਮੀ ਰਾਸ਼ੀ ਮਿਲੀ ਹੈ। ਗੱਲਬਾਤ ਕਰਦੇ ਹਾਂ। ਕੀ ਨਾਮ ਆ ਜੀ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਗੁਰਪ੍ਰੀਤ ਸਿੰਘ, ਪਿੰਡ ਘੁਗਿਆਣਾ, ਮੌਜੂਦਾ ਸਰਪੰਚ ਸਾਹਿਬ। ਅਤੇ MLA ਸਾਹਿਬ ਦਾ ਅਤੇ ਮੁੱਖ ਮੰਤਰੀ ਸਾਹਿਬ ਦਾ ਸਹਿਯੋਗ ਨਾਲ ਸਾਨੂੰ 4-4 ਲੱਖ ਰੁਪਏ ਦਾ ਇਨਾਮ ਮਿਲਿਆ ਗਿਆ। ਸਾਡੀ ਪੰਚਾਇਤ ਨੇ ਵੀ ਇਸ ਦਾ ਖੁਸ਼ੀ ਮਨਾਈ ਆ ਬਈ ਸਾਨੂੰ ਇਨਾਮ ਮਿਲਿਆ ਅਤੇ ਪਿੰਡ ਦੇ ਸਹਿਯੋਗ ਵਾਸਤੇ ਦਿੱਤਾ ਗਿਆ। ਠੀਕ ਹੈ, ਅਗਾਂਹ ਵੀ ਅੱਗੇ ਵਾਸਤੇ ਸਾਨੂੰ ਮਿਲੂਗਾ MLA ਸਾਹਿਬ ਤੋਂ। ਠੀਕ ਹੈ, ਇਹ ਧੰਨਵਾਦ ਕਰਦੇ ਹਾਂ।
ਵਾਅਦੇ ਤਾਂ ਪਹਿਲਾਂ ਵੀ ਜਿਵੇਂ ਹੁਣ ਸਰਕਾਰਾਂ ਪਿਛਲੇ ਸਮੇਂ ਦੇ ਵਿੱਚ ਦੂਜੀਆਂ ਸਰਕਾਰਾਂ ਵੱਲੋਂ ਵੀ ਕੀਤੇ ਜਾਂਦੇ ਸੀ ਵੀ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣ ਗਈਆਂ, ਉਹਨਾਂ ਨੂੰ ਜਿਹੜਾ ਵੱਧ ਤੋਂ ਵੱਧ ਜਿਹੜਾ ਵਿਕਾਸ ਕਾਰਜਾਂ ਵਾਸਤੇ ਵੀ ਉਹਨਾਂ ਨੂੰ ਅੱਗੇ ਲਿਆਵਾਂਗੇ, ਉਹਨਾਂ ਨੂੰ ਫੰਡ ਦਿੱਤੇ ਜਾਣਗੇ।
ਉਮੀਦ ਸੀਗੀ ਤੁਹਾਨੂੰ ਇਸ ਜਿਹੜਾ ਮੁੱਖ ਮੰਤਰੀ ਪੰਜਾਬ ਨੇ ਜੋ ਸਰਕਾਰ ਨੇ ਵਾਅਦਾ ਕੀਤਾ ਸੀ?
ਹਾਂਜੀ, ਉਮੀਦ ਸੀਗੀ। ਹਾਂਜੀ, ਇਸੇ ਉਮੀਦ 'ਤੇ ਖਰੇ ਉਤਰੇ ਜੀ ਹੁਣ ਤੱਕ। ਠੀਕ ਹੈ, ਅਸੀਂ 6 ਮਹੀਨਿਆਂ 'ਚ ਸਾਡਾ ਵਾਟਰ ਵਰਕਸ ਦਾ ਕੰਮ ਕੀਤਾ, ਉਹ ਪਹਿਲੇ ਨੰਬਰ 'ਚ ਆਇਆ ਪੰਜਾਬ ਫਰੀਦਕੋਟ ਜ਼ਿਲ੍ਹੇ 'ਚ। ਅਤੇ ਛੱਪੜ ਦਾ ਥਾਪਰ ਮਾਡਲ ਤਿਆਰ ਕਰਨ ਲੱਗੇ ਹਾਂ ਅਤੇ ਹੋਰ ਵੀ ਸਫਾਈ ਕੀਤੀ ਹੈ ਪਿੰਡ 'ਚ। ਠੀਕ ਹੈ, ਅਤੇ ਜਿਹੜਾ ਵੀ ਕੰਮ ਰੁਕਿਆ ਸੀ ਉਹ ਪੂਰਾ ਕੀਤਾ।
ਕਿੰਨੀ ਕੁ ਹੌਸਲਾ ਹੋ ਰਿਹਾ, ਕਿਹੜਾ ਪਿੰਡ ਆ ਔਰ ਕੀ ਕਹਿਣਾ ਚਾਹੋਗੇ?
ਮੇਰਾ ਪਿੰਡ ਘੁੰਨੀਵਾਲਾ ਜੀ। ਸਰਬਸੰਮਤੀ ਨਾਲ ਸਾਡੀ ਪੰਚਾਇਤ ਬਣੀ ਸੀ। ਮੈਂ ਤਹਿ ਦਿਲੋਂ ਧੰਨਵਾਦ ਹਾਂ ਜੀ, ਸਾਨੂੰ ਇਨਾਮ ਵਜੋਂ ਅੱਜ 5 ਲੱਖ ਰੁਪਏ ਦੀ ਰਾਸ਼ੀ ਮਿਲੀ ਆ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦਾ ਧੰਨਵਾਦ ਕਰਦਾ। ਸਪੈਸ਼ਲ ਤੌਰ 'ਤੇ ਸਾਡੇ ਹਲਕੇ ਦੇ MLA Gurdit Singh Sekhon, ਉਹਨਾਂ ਦਾ ਧੰਨਵਾਦ ਕਰਦਾ। ਬਹੁਤ ਸਪੀਡ ਅਤੇ ਤੇਜ਼ੀ ਨਾਲ ਪਿੰਡਾਂ ਦੇ ਵਿਕਾਸ ਕਾਰਜਾਂ ਦਾ ਕੰਮ ਬਹੁਤ ਉੱਚੇ ਪੱਧਰ 'ਤੇ ਚੱਲ ਰਿਹਾ ਅਤੇ ਬਹੁਤ ਧੰਨਵਾਦ ਆ, ਸਾਨੂੰ ਬਹੁਤ ਹੌਸਲਾ ਇਹਨਾਂ ਦਾ ਅਤੇ ਅਸੀਂ ਉਮੀਦ ਕਰਾਂਗੇ ਇਸੇ ਤਰ੍ਹਾਂ ਹੀ ਅੱਗੇ ਵੱਧ ਤੋਂ ਵੱਧ ਕੰਮ ਚੱਲਦੇ ਰਹਿਣਗੇ। ਅਤੇ ਸਾਰਿਆਂ ਨੂੰ ਧੰਨਵਾਦ, MLA ਸਾਹਿਬ ਦਾ ਧੰਨਵਾਦ। ਅਤੇ ਹਰ ਇੱਕ ਪੰਚਾਇਤ ਆ, ਹਰ ਇੱਕ ਪੰਚਾਇਤਾਂ ਦੇ ਵਿੱਚ ਬਹੁਤ ਜ਼ੋਰ 'ਤੇ ਕੰਮ ਚੱਲ ਰਿਹਾ ਜੀ।
ਫਰਕ ਕਿੰਨਾ ਲੱਗਿਆ ਜੇਕਰ ਇਹੀ ਤੁਹਾਨੂੰ ਲੜਾਈ ਲੜਨੀ ਪੈਂਦੀ ਵਿਰੋਧੀਆਂ ਦੇ ਨਾਲ, ਫੇਰ ਜਿੱਤ ਹਾਸਲ ਕਰਨੀ ਪੈਂਦੀ ਜਾਂ ਹਾਰ ਹੋ ਜਾਂਦੀ, ਤੇ ਹੁਣ ਤਾਂ ਸਰਬਸੰਮਤੀ ਦੇ ਨਾਲ ਤੁਸੀਂ ਜਿਹੜੀ ਸੋਚ ਰੱਖੀ ਸੀ ਵੀ ਪਿੰਡ ਦੇ ਵਿਕਾਸ ਕਰਾਵਾਂਗੇ, ਉਹ ਤੁਹਾਡੀ ਪੂਰੀ ਹੋਈ?
ਹਾਂਜੀ, MLA ਸਾਹਿਬ ਦੀਆਂ ਸ਼ੁਰੂ ਤੋਂ ਹੀ ਇਹੀ ਹਦਾਇਤਾਂ ਰਹੀਆਂ ਜੀ, ਸਰਬਸੰਮਤੀ। ਸਰਬਸੰਮਤੀ ਨਾਲ ਇੱਕ ਤਾਂ ਦੇਖੋ ਪੰਜਾਬ ਪਿੰਡ ਦੇ ਵਿਕਾਸ ਲਈ ਸਾਨੂੰ 5 ਲੱਖ ਰੁਪਏ ਇਨਾਮ ਵਜੋਂ ਰਾਸ਼ੀ ਮਿਲ ਗਈ। ਪਹਿਲ ਦੇ ਆਧਾਰ 'ਤੇ ਹਰ ਇੱਕ ਕੰਮ ਸਾਡੇ ਹੁੰਦੇ ਆ ਜੀ। ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ ਹੋਇਆ ਹੈਗਾ, ਇੱਕ ਪੀਸਫੁਲੀ ਸਰਪੰਚ ਚੋਣ ਹੋਈ ਜੀ ਅਤੇ ਸਰਪੰਚ ਬਣਿਆ ਹਰ ਇੱਕ।
ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਨੂੰ ਹੋਰ ਬੈਨੀਫਿਟ ਮਿਲੇ ਜਿਹੜੀਆਂ ਸਰਬਸੰਮਤੀ ਦੇ ਨਾਲ ਬਣੀਆਂ ਪੰਚਾਇਤਾਂ।
ਬਿਲਕੁਲ ਬਿਲਕੁਲ ਜੀ, ਪਹਿਲ ਦੇ ਆਧਾਰ 'ਤੇ ਹਰ ਇੱਕ ਚੀਜ਼ ਦਾ ਬੈਨੀਫਿਟ। ਬਾਕੀ ਸਾਡੇ MLA ਦਾ ਸਭ ਦਾ ਕੋਈ ਜਵਾਬ ਨਹੀਂ, ਕਿਸੇ ਚੀਜ਼ ਤੋਂ ਕੋਈ ਜਵਾਬ ਨਹੀਂ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਸ਼ਿਸ਼ ਪੂਰੀ ਕਰੋਗੇ ਵੀ ਪਿੰਡ ਦੇ ਵਿੱਚ ਇਸੇ ਤਰ੍ਹਾਂ ਏਕਤਾ ਬਣੀ ਰਹੇ?
ਹਾਂਜੀ, ਸਾਡੇ ਪਿੰਡ ਦੇ ਵਿੱਚ 3 ਤੋਂ 4 ਪੰਚਾਇਤਾਂ ਹੋ ਗਈਆਂ ਜੀ, ਸਰਬਸੰਮਤੀ ਨਾਲ ਹੀ ਬਣਦੀ ਪਿੰਡ ਘੋਨੀ ਵਾਲੇ ਦੀ। ਹਾਂਜੀ।
ਤਾਂ ਆਮ ਆਦਮੀ ਪਾਰਟੀ ਦੇ ਕੁਝ ਜਿਹੜੇ ਨੁਮਾਇੰਦੇ ਸੀਗੇ, ਉਹਨਾਂ ਵੱਲੋਂ ਲੜਾਈ ਵੀ ਲੜੀ ਗਈ ਹੈ ਵਿਰੋਧੀਆਂ ਦੇ ਨਾਲ, ਫੇਰ ਜਿੱਤ ਹਾਸਲ ਕੀਤੀ ਹੈ। ਗੱਲਬਾਤ ਕਰਦੇ ਹਾਂ, ਇਹਨਾਂ ਨੇ ਜਿਹੜਾ ਜੰਗ ਆਪਾਂ ਕਹਿ ਸਕਦੇ ਹਾਂ ਜਿੱਤੀ ਹੈ ਜਦੋਂ ਪੰਚਾਇਤੀ ਚੋਣਾਂ ਆਈਆਂ ਸੀਗੀਆਂ, ਤਾਂ ਕਾਬਲਾਲ ਦੇ ਸਰਪੰਚ ਨੇ ਕੀ ਕਹਿਣਾ ਚਾਹੋਗੇ, ਕਿਉਂਕਿ ਜਿਹੜੇ ਅੱਜ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣੀਆਂ ਸੀਗੀਆਂ, ਜੋ ਸਰਕਾਰਾਂ ਵੱਲੋਂ ਵਾਅਦੇ ਕੀਤੇ ਗਏ ਸੀ ਉਹ ਪੂਰੇ ਕੀਤੇ, ਇਹਨਾਂ ਨੂੰ 5-5 ਲੱਖ ਮਿਲ ਗਿਆ। ਤੁਹਾਡੇ ਮਨ ਦੇ ਵਿੱਚ ਕੀ ਸੋਚ ਚੱਲ ਰਹੀ ਹੈ ਵੀ ਸਾਡੇ ਪਿੰਡ ਦੇ ਵਿੱਚ ਵੀ ਸਰਬਸੰਮਤੀ ਹੋਈ ਹੁੰਦੀ ਤਾਂ ਸਾਨੂੰ ਵੀ ਅੱਜ 5 ਲੱਖ ਮਿਲ ਜਾਂਦਾ?
ਹਾਂਜੀ, ਸਭ ਤੋਂ ਪਹਿਲਾਂ ਤਾਂ ਇਸ ਗੱਲੋਂ ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਅਤੇ MLA ਸਾਹਿਬ ਦਾ ਕਰਦਾ ਜੀ, ਜਿਨ੍ਹਾਂ ਨੇ ਇਹ ਗ੍ਰਾਂਟਾਂ ਸਰਬਸੰਮਤੀ ਵਾਲੀਆਂ ਪੰਚਾਇਤਾਂ ਨੂੰ ਦਿੱਤੀਆਂ, ਅਤੇ ਸਾਰੇ ਲੋਕ ਉਹ ਵੀ ਸ਼ਲਾਘਾਯੋਗ ਪਾਤਰ ਨੇਗੇ ਜਿਨ੍ਹਾਂ ਨੇ ਇਹ ਪੰਚਾਇਤਾਂ ਨੂੰ ਚੁਣਿਆ। ਸਾਡੇ ਪਿੰਡ ਵੀ ਇਹੀ ਸੋਚ ਸੀਗੀ ਵੀ ਅਸੀਂ ਸਰਬਸੰਮਤੀ ਨਾਲ ਸਰਪੰਚ ਚੁਣ ਲਈਏ, ਪਰ ਚਲੋ ਕਈ ਪਿੰਡਾਂ 'ਚ ਨਹੀਂ ਆਪਾਂ ਇਕੱਠੇ ਬੈਠ ਕੇ ਉਹ ਗੱਲ ਬਣਦੀ ਅਤੇ ਚਲੋ ਇਲੈਕਸ਼ਨ ਹੋ ਗਿਆ। ਪਰ ਸਾਡੀ ਵੀ ਇਹੀ ਸੋਚ ਆ ਵੀ ਇਲੈਕਸ਼ਨ ਤੋਂ ਬਾਅਦ ਵੀ ਵੀ ਸਾਰਿਆਂ ਨੂੰ ਇੱਕੋ ਅੱਖ ਨਾਲ ਵੇਖਿਆ ਜਾਵੇ। ਮੇਰੇ ਕੋਲੇ ਜੋ ਵੀ ਜਿਹਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ, ਮੈਂ ਹਮੇਸ਼ਾ ਉਹਦਾ ਆਏ ਦਾ ਸਤਿਕਾਰ ਕਰਦਾ। ਕੋਈ ਵੀ ਮੋਹਰ ਸਾਈਨ ਲਵਾਉਣ ਆਉਂਦਾ, ਉਹਦਾ ਵੀ ਕੋਈ ਕੰਮ ਹੈ, ਪਰ ਮੈਂ ਹਮੇਸ਼ਾ ਇਹੀ ਸੋਚ ਰੱਖੀ ਹੈ ਵੀ ਜਿਹਨੇ ਆਪਾਂ ਨੂੰ ਨਹੀਂ ਵੀ ਪਾਈਆਂ, ਆਪਾਂ ਸਾਰੇ ਪਿੰਡ ਦੇ ਸਰਪੰਚ ਹੈ। ਜਿਹੜੇ ਇਲੈਕਟਡ ਵੀ ਸਰਪੰਚ ਬਣ ਜਾਂਦਾ, ਉਹ ਸਾਰੇ ਨਗਰ ਦਾ ਹੀ ਬਣ ਜਾਂਦਾ ਅਤੇ ਉਹਨੂੰ ਸਾਰੇ ਪਿੰਡ ਦੇ ਨਗਰ ਦੇ ਕੰਮ ਸਾਂਝੇ ਤੌਰ 'ਤੇ ਹਮੇਸ਼ਾ ਵੱਧ ਤੋਂ ਵੱਧ ਕਰਨੇ ਚਾਹੀਦੇ, ਉਹਨੂੰ ਪੱਖਪਾਤ ਤੋਂ ਉੱਪਰ ਉੱਠ ਕੇ ਕੰਮ ਕਰਨੇ ਚਾਹੀਦੇ ਤਾਂ ਜੋ ਉਹਨੂੰ ਆਉਣ ਵਾਲੀ ਲੋਕੀ ਸਰਬਸੰਮਤੀ ਨਾਲ ਚੁਣ ਲੈਣ। ਹੁਣ ਮੇਰੀ ਇਹ ਸੋਚ ਹੈ ਵੀ ਅਸੀਂ ਕੰਮ ਉਹ ਜਿਹੇ ਕਰੀਏ ਵੀ ਗਾਂਹ ਤੋਂ ਲੋਕੀ ਇਹ ਕਹਿਣ ਵੀ ਇਹਨਾਂ ਨੂੰ ਵੀ ਦੁਬਾਰਾ ਮੌਕਾ ਦਿੱਤਾ ਜਾਵੇ, ਵੀ ਇਹਨਾਂ ਨੇ ਸਾਰੇ ਪਿੰਡ ਨੂੰ ਕੰਮ ਕੀਤੇ ਆ, ਕਿਸੇ ਨਾਲ ਪੱਖਪਾਤ ਨਹੀਂ ਕੀਤਾ।
ਯਾਨੀ ਕਿ ਇਹਨਾਂ ਦੀ ਜਿਹੜੀ ਸਹਿਮਤੀ ਹੋਈ ਹੈ, ਤੁਹਾਡੇ ਮਨ ਦੇ ਵਿੱਚ ਉਹੀ ਚੱਲ ਰਿਹਾ ਵੀ ਕਿਤੇ ਨਾ ਕਿਤੇ ਸਾਡੀ ਵੀ ਹੋ ਜਾਏ।
ਹਾਂਜੀ ਹਾਂਜੀ ਹਾਂ, ਵੀ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ 'ਚ ਗਾਂਹ ਨੂੰ ਜੇ ਅਸੀਂ ਚੰਗੇ ਕੰਮ ਕਰਾਂਗੇ ਤੇ ਉਸ ਪਿੰਡ 'ਚ ਵਿਰੋਧਤਾ ਖਤਮ ਹੋ ਜੇ, ਵੀ ਉਹ ਕਹਿਣ ਵੀ ਜਿਹਨੇ ਚੰਗਾ ਕੰਮ ਕੀਤਾ ਉਹਨੂੰ ਦੁਬਾਰਾ ਸਰਬਸੰਮਤੀ ਨਾਲ ਚੁਣ ਲਿਆ ਜਾਵੇ ਤੇ ਜਿਹੜੇ ਇਹਨਾਂ ਨੂੰ ਲਾਭ ਮਿਲਿਆ 5 ਲੱਖ ਦਾ, ਉਹ ਸਾਨੂੰ ਵੀ ਮਿਲੇ। ਹਾਂਜੀ
ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜੋ ਸਰਕਾਰ ਨੇ ਵਾਅਦਾ ਕੀਤਾ ਸੀ 5-5 ਲੱਖ ਇਹਨਾਂ ਨੂੰ ਮਿਲ ਗਿਆ। ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਵਾਲੇ ਲੋਕ ਸੋਚਣ ਲੱਗ ਪੈਣ ਵੀ ਯਾਰ ਫਾਇਦਾ ਤਾਂ ਹੁੰਦਾ ਹੀ ਆ ਵੀ ਆਪਾਂ ਸਰਬਸੰਮਤੀ ਕਰ ਲਈਏ।
ਹਾਂਜੀ ਹਾਂਜੀ, ਇਹੀ ਸੋਚ ਰੱਖੀ ਹੈ ਵੀ ਸਾਰੇ ਜਿਹੜੇ ਹੁਣ ਇਲੈਕਟਡ ਸਰਪੰਚ ਨੇ ਵੀ ਸਾਰੇ ਆਪਦੇ ਪਿੰਡਾਂ 'ਚ ਵੱਧ ਚੜ੍ਹ ਕੇ ਕੰਮ ਕਰਨ ਤਾਂ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਸਰਬਸੰਮਤੀ ਨਾਲ ਚੁਣਿਆ ਜਾਵੇ ਤੇ ਹਰੇਕ ਪਿੰਡ ਨੂੰ ਇਹ ਗ੍ਰਾਂਟ ਦੀ ਪ੍ਰਾਪਤੀ ਹੋ ਸਕੇ ਜਿਹੜੀ ਸਰਕਾਰ ਵੱਲੋਂ ਮਿਲਦੀ ਹੈ। ਤੇ ਅਸੀਂ ਦੁਬਾਰਾ ਸਰਦਾਰ ਗੁਰਦਿੱਤ ਸਿੰਘ ਸੇਖੋਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪਿੰਡਾਂ ਨੂੰ ਗ੍ਰਾਂਟਾਂ ਦਿੱਤੀਆਂ। ਧੰਨਵਾਦ।
ਤਾਂ ਸੁਣਿਆ ਤੁਸੀਂ ਜਿਹੜਾ ਪਿਛਲੇ ਸਮੇਂ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸੀਗੀਆਂ ਤਾਂ ਪੰਜਾਬ ਸਰਕਾਰ ਵੱਲੋਂ ਵਾਅਦਾ ਕੀਤਾ ਸੀਗਾ ਕਿ ਉਹਨਾਂ ਨੂੰ ਇਨਾਮੀ ਰਾਸ਼ੀ ਦਿੱਤੀ ਜਾਵੇਗੀ। ਤਾਂ ਫਰੀਦਕੋਟ ਦੀ ਤਸਵੀਰ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਹੈ। ਫਰੀਦਕੋਟ ਦੇ ਵਿੱਚ ਜਿੰਨੀਆਂ ਸਰਬਸੰਮਤੀ ਦੇ ਨਾਲ ਪੰਚਾਇਤਾਂ ਬਣੀਆਂ, ਉਹਨਾਂ ਨੂੰ ਅੱਜ 5-5 ਲੱਖ ਦੀ ਜਿਹੜੀ ਰਾਸ਼ੀ ਹੈ, ਇਨਾਮੀ ਰਾਸ਼ੀ ਦਿੱਤੀ ਗਈ ਹੈ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ। ਤਾਂ ਸੇਖੋਂ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਸਾਡਾ ਆਸ਼ੀਰਵਾਦ ਇਹਨਾਂ ਦੇ ਸਿਰ ਤੇ ਪੂਰਾ ਹੈਗਾ, ਸਾਡੀ ਸਰਕਾਰ ਦਾ ਪੂਰਾ ਇਹਨਾਂ ਦੇ ਨਾਲ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਚੱਲਣਗੇ, ਜੋ ਵੀ ਵਿਕਾਸ ਕਾਰਜ ਆ ਜਿਹੜੇ ਕਰਵਾਏ ਜਾਣਗੇ। ਤੇ ਨਾਲ ਦੂਜੀ ਗੱਲ ਉਹਨਾਂ ਨੇ ਵੱਡੀ ਕਹੀ ਹੈ ਕਿ ਅਸੀਂ ਇਹ ਨਹੀਂ ਸੋਚਦੇ ਕਿ ਜਿਹੜੀਆਂ ਹੋਰ ਪੰਚਾਇਤਾਂ ਬਣੀਆਂ ਹੋਈਆਂ ਉਹਨਾਂ ਦੇ ਕੰਮ ਨਹੀਂ ਕਰਵਾਵਾਂਗੇ, ਸਾਰਿਆਂ ਦੇ ਕੰਮ ਕਰਵਾਵਾਂਗੇ, ਜਿੰਨੀਆਂ ਪੰਚਾਇਤਾਂ ਪੂਰਾ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਅਸੀਂ ਵਿਕਾਸ ਕਰਾਵਾਂਗੇ। ਪਰ ਕਿਤੇ ਨਾ ਕਿਤੇ ਜਿਹੜੀ ਹੌਸਲਾ ਅਫਜ਼ਾਈ ਜਿਹੜੀ ਇਹ ਜ਼ਰੂਰ ਹੋ ਰਹੀ ਹੈ ਜਿਨ੍ਹਾਂ ਦੀ ਸਹਿਮਤੀ ਦੇ ਨਾਲ ਪੰਚਾਇਤਾਂ ਬਣੀਆਂ। ਤਾਂ ਜਿਵੇਂ ਹੁਣ ਆਪਾਂ ਗੱਲਬਾਤ ਕੀਤੀ ਹੈ ਜਿਨ੍ਹਾਂ ਦੀ ਪਿੰਡ ਦੇ ਵਿੱਚ ਚੋਣ ਹੋਈ ਸੀ, ਚੋਣ ਜਿੱਤ ਕੇ ਜਿਹੜੀ ਸਰਪੰਚੀ ਲਈ ਹੈ, ਤਾਂ ਪਰ ਉਹਨਾਂ ਹਾਲਾਂਕਿ ਸਰਪੰਚ ਬਣ ਗਏ ਆ ਉਹ, ਪਰ ਸੋਚ ਉਹਨਾਂ ਦੀ ਅੱਜ ਇਹੀ ਚੱਲ ਰਹੀ ਹੈ ਕਿ ਸਾਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਸੋਚਾਂਗੇ ਪਿੰਡ ਦੇ ਵਿੱਚ ਏਕਤਾ ਹੋਵੇ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਦੇ ਵਿੱਚ ਵੀ ਜਿਹੜੀ ਸਰਬਸੰਮਤੀ ਦੇ ਨਾਲ ਜਿਹੜੀ ਚੋਣ ਹੋਵੇ। ਤਾਂ ਜਿਹੜਾ ਇਹ ਮੈਸੇਜ ਹੈ ਲੋਕਾਂ ਤੱਕ ਕਿਸ ਤਰੀਕੇ ਦੇ ਨਾਲ ਜਾਵੇਗਾ, ਕਿਉਂਕਿ ਬਹੁਤ ਵੱਡੀ ਗੱਲ ਹੈ, ਜਿਵੇਂ ਪਿੰਡਾਂ ਦੇ ਵਿੱਚ ਨਾਲ ਤਾਂ ਏਕਤਾ ਬਣਦੀ ਹੈ, ਪਾਰਟੀ ਬਾਈ ਤੋਂ ਉੱਪਰ ਉੱਠ ਕੇ ਲੋਕ ਇਕੱਠੇ ਹੁੰਦੇ ਹੈ ਔਰ ਪਿੰਡਾਂ ਦੇ ਵਿਕਾਸ ਵੀ ਜਿਹੜੇ ਦੂਸਰੇ ਕੰਮ ਨਾਲੋਂ ਵੱਧ ਹੋਣਗੇ। ਜੇਕਰ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਏਕਤਾ ਨਹੀਂ ਹੈਗੀ ਤਾਂ ਉੱਥੇ ਵਿਕਾਸ ਵੀ ਘੱਟ ਹੁੰਦੀ ਹੈ। ਜੇਕਰ ਏਕਤਾ ਪੂਰੇ ਪਿੰਡ ਦੇ ਵਿੱਚ ਸਾਰੀਆਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਇਕੱਠੇ ਕੰਮ ਕਰਦੇ ਆ ਤਾਂ ਉਹ ਪਿੰਡ ਦਾ ਵਿਕਾਸ ਵੀ ਵੱਧ ਹੁੰਦਾ। ਤਾਂ ਹੁਣ ਲੋਕਾਂ ਤੱਕ ਇਹ ਮੈਸੇਜ ਕਿਸ ਤਰੀਕੇ ਦਾ ਜਾਵੇਗਾ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਸਰਬਸੰਮਤੀ ਦੇ ਨਾਲ ਵੱਧ ਤੋਂ ਵੱਧ ਪੰਚਾਇਤਾਂ ਬਣਾਉਣਗੇ ਜਾਂ ਨਹੀਂ? Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।